ਪੰਜਾਬ ਰੇੜਾ ਘੋੜਾ ਟਾਂਗਾ ਠੇਲਾ ਰਿਕਸ਼ਾ ਮਜ਼ਦੂਰ ਯੂਨੀਅਨ ਦੇ ਪ੍ਰੈਜ਼ੀਡੈਂਟ ਪੰਜਾਬ ਬਾਬਾ ਗੁਰਮੁਖ ਸਿੰਘ ਨੇ ਪ੍ਰੈਸ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਉਹ ਬਹੁਤ ਸਾਲਾਂ ਤੋਂ ਜੁਗਾੜੂ ਬਾਈਕ ਠੇਲਾ ਚਲਾ ਕੇ ਆਪਣੀ ਮਿਹਨਤ ਦੀ ਰੋਟੀ ਕਮਾ ਰਹੇ ਹਨ, ਪਰ ਦੋ ਹਜ਼ਾਰ ਬਾਈ ਵਿੱਚ ਪੰਜਾਬ ਸਰਕਾਰ ਵੱਲੋਂ ਇਸ ਤੇ ਰੋਕ ਲਗਾ ਦਿੱਤੀ ਗਈ ਸੀ। ਹਾਈ ਕੋਰਟ 'ਚ ਅਪੀਲ ਕਰਨ ਤੋਂ ਬਾਅਦ ਸੱਤ ਦਿਨਾਂ ਦੇ ਅੰਦਰ ਮੁੜ ਵਰਤੋਂ ਦੀ ਇਜਾਜ਼ਤ ਮਿਲੀ ਅਤੇ ਮਜ਼ਦੂਰਾਂ ਨੇ ਆਪਣਾ ਕੰਮ ਦੁਬਾਰਾ ਸ਼ੁਰੂ ਕੀਤਾ। ਉਹਨਾਂ ਦੱਸਿਆ ਕਿ ਹੁਣ ਮੁੜ ਪੰਜਾਬ ਸਰਕਾਰ ਨੇ ਜੁਗਾੜੂ ਬਾਈਕ ਠੇਲੇ ਦੀ ਵਰਤੋਂ ਤੇ ਰੋਕ ਲਗਾ ਦਿੱਤੀ ਹੈ ਅਤੇ ਭਾਰੀ ਚਲਾਨ ਕੱਟੇ ਜਾ ਰਹੇ ਹਨ, ਜਿਸ ਕਾਰਨ ਮਜ਼ਦੂਰਾਂ ਦੇ ਪਰਿਵਾਰਾਂ ਦਾ ਗੁਜ਼ਾਰਾ ਬਹੁਤ ਮੁਸ਼ਕਲ ਹੋ ਗਿਆ ਹੈ। ਬਾਬਾ ਗੁਰਮੁਖ ਸਿੰਘ ਨੇ ਕਿਹਾ ਕਿ ਉਹ ਅਤੇ ਉਹਨਾਂ ਦੇ ਸਾਥੀ ਸਿਰਫ ਆਪਣੀ ਮਿਹਨਤ ਨਾਲ ਰੋਟੀ ਕਮਾ ਰਹੇ ਹਨ। ਯੂਨੀਅਨ ਵੱਲੋਂ ਹੱਥ ਜੋੜ ਕੇ ਹਾਈ ਕੋਰਟ ਤੋਂ ਅਪੀਲ ਕੀਤੀ ਗਈ ਹੈ ਕਿ ਜੁਗਾੜੂ ਬਾਈਕ ਠੇਲੇ ਦੀ ਵਰਤੋਂ ਤੇ ਰੋਕ ਹਟਾਈ ਜਾਵੇ ਅਤੇ ਬੇਵਜ੍ਹਾ ਚਲਾਨ ਕੱਟਣੇ ਬੰਦ ਕੀਤੇ ਜਾਣ। ਉਹਨਾਂ ਕਿਹਾ ਕਿ ਜੇਕਰ ਇਹ ਰਾਹ ਖੁੱਲ੍ਹਿਆ ਰਿਹਾ ਤਾਂ ਹਜ਼ਾਰਾਂ ਪਰਿਵਾਰਾਂ ਦੀ ਰੋਜ਼ੀ ਰੋਟੀ ਕਮਾਉਣ ਦਾ ਰਾਹ ਬੰਦ ਹੋ ਜਾਵੇਗਾ। ਬਾਬਾ ਗੁਰਮੁਖ ਸਿੰਘ ਨੇ ਹਾਈ ਕੋਰਟ ਦੇ ਸਹਿਯੋਗ ਲਈ ਅਪੀਲ ਕੀਤੀ।
ਏਕਤਾ ਜਿੰਦਾਬਾਦ, ਤੇਰੀ ਮਜ਼ਦੂਰ ਏਕਤਾ ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ। ਆਵਾਜ਼ ਦੋ, ਹਮ ਏਕ ਹੈ।
ਤਾਰ ਸਿੰਘ।
ਹਾਂਜੀ, ਕੀ ਮੁਸ਼ਕਲ ਆ ਰਹੀਆਂ ਨੇ ਤੁਹਾਨੂੰ?
ਮੁਸ਼ਕਲਾਂ ਮੈਡਮ ਜੀ ਆ ਰਹੀਆਂ ਜੀ, ਵੀਹ ਪੱਚੀ ਸਾਲ ਹੋ ਗਏ ਠੇਲਾ ਚਲਾਉਂਦੇ ਮੈਨੂੰ ਜੀ, ਤੇ ਵਿੱਚ ਦਸ ਹਜ਼ਾਰ ਵੀਹ ਹਜ਼ਾਰ ਦਾ ਮੈਂ ਠੇਲਾ ਪਾਇਆ ਤੇ ਚਲਾਨ ਦਸ ਦਸ ਵੀਹ ਵੀਹ ਹਜ਼ਾਰ ਰੁਪਇਆ ਕਰਦੇ ਪਏ। ਤੇ ਮੈਡਮ ਜੀ ਬੜੀ ਤੰਗੀ ਹੋਣ ਡਈ ਤੇ ਸਰਕਾਰ ਵੱਲੋਂ ਇਹੋ ਹੀ ਹੈਗਾ ਜੀ, ਮਤਲਬ ਕਿ ਸਾਨੂੰ ਠੇਲਾ ਚਲਾਉਣ ਦਿੱਤਾ ਹੋਵੇ ਜੀ।
ਜਗਾੜੂ ਸਿਸਟਮ ਚਲਾਉਣ ਦਾ,
ਜਗਾੜੂ ਸਿਸਟਮ ਚਲਾਉਣ,
ਜਗਾੜੂ ਠੇਲਾ ਰਿਕਸ਼ਾ ਚਲਾਉਣ ਦਾ
ਜਗਾੜੂ ਠੇਲਾ ਚੱਲੇ।
ਆਹੋ।
ਹਾਂਜੀ, ਅਸੀਂ ਹਾਈ ਕੋਰਟ ਨੂੰ ਅਪੀਲ ਕਰਦੇ ਹਾਂ ਕਿ ਅਸੀਂ ਮਾੜੇ ਬ- ਮਾਤੜ ਬੰਦੇ ਹਾਂ, ਤਿੰਨ ਚਾਰ ਸੌ ਰੁਪਏ ਦਿਹਾੜੀ ਪਾਉਣ ਵਾਲੇ ਹਾਂ ਤੇ ਠੇਲਾ ਚਲਾਉਂਦੇ ਹਾਂ, ਤੇ ਸਾਨੂੰ ਇਹ ਮੁਸ਼ਕਿਲ ਆ ਰਹੀ ਹੈ ਜੀ, ਅਸੀਂ ਬੱਚੇ ਪਾਲਣੇ ਵਾਂ ਤੇ ਸਾਨੂੰ ਕੋਈ ਜਗਾੜੂ ਠੇਲੇ ਚਲਾਉਣੇ ਦੇਣ।
ਤੇ ਅੱਗੇ ਵੀ ਕੰਮ ਕਰਨਾ, ਮਿਹਨਤ ਕਰਨੀ।
ਅੱਗੇ ਵੀ ਕੰਮ ਕਰਨਾ, ਮਿਹਨਤ ਕਰਨਾ, ਸਾਨੂੰ ਵੀਹ ਪੱਚੀ ਸਾਲ ਹੋ ਗਏ ਰਿਕਸ਼ਾ ਠੇਲੇ ਚਲਾਉਂਦੇ ਜੀ, ਮਿਹਨਤ ਕਰਕੇ ਪੈਸੇ ਕਮਾਉਂਦੇ ਹਾਂ।
ਆਹੋ, ਮਿਹਨਤ ਕਰਕੇ ਪੈਸੇ ਕਮਾਉਂਦੇ ਪਏ ਆ। ਆਹ ਜੁਗਾੜੂ ਮੋਟਰਸਾਈਕਲ ਰੱਖਿਆ ਜੀ, ਇਹਦੇ ਨਾਲ ਵੀਹ ਪੰਜੀ ਹਜ਼ਾਰ ਖਰਚਾ ਕਰਕੇ ਆਪਾਂ ਪੰਜ ਸੱਤ ਸੌ ਰੁਪਏ ਰੋਜ਼ ਦੇ ਕਮਾਉਂਦੇ ਪਏ ਆ।
ਹਾਂਜੀ ਹਾਂਜੀ ਹਾਂਜੀ, ਪੈਸੇ ਫੜ ਕੇ ਅਸੀਂ ਮੋਟਰਸਾਈਕਲ ਫੜਿਆ ਕਿਸੇ ਕੋਲ ਤੇ ਪੰਜੀ ਹਜ਼ਾਰ ਰੁਪਈਆ ਦੇ ਅੱਗੇ ਚਲਾਨ ਵੱਡੇ ਵੱਡੇ ਕਰਦੇ ਪਏ ਜੀ
ਬੋਲੋ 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 ਬੋਲੋ, ਤੁਸੀਂ ਬੋਲੋ, ਤੁਸੀਂ ਬੋਲੋ। ਆਹੋ, ਤੇ ਮੋਟਰਸਾਈਕਲ
ਤੁਹਾਡੀ ਕੀ ਮੰਗ ਹੈ?
ਮੋਟਰਸਾਈਕਲ। ਸਾਨੂੰ ਇਹੋ ਅਪੀਲ ਮਾਰੇ ਸਰਕਾਰ ਕਰੀ ਸਾਨੂੰ ਠੇਲਾ ਚਲਾਉਣ ਦੇਣ ਬਸ,
ਚੱਲਣ ਦੇ, ਜਗਾੜੂ ਠੇਲਾ
ਮੋਟਰਸਾਈਕਲ
ਚੱਲਣ ਦੇਣ,
ਰਿਕਸ਼ਾ।
ਮੋਟਰਸਾਈਕਲ ਵਾਲਾ ਠੇਲਾ, ਜੁਗਾੜੂ ਠੇਲਾ ਆਹੋ।
ਜਗਾੜੂ ਠੇਲਾ ਰਿਕਸ਼ਾ ਚੱਲਣ ਦੇਣ।
ਕੀ ਨਾਮ ਤੁਹਾਡਾ?
ਮੇਰਾ ਨਾਮ ਹੈ ਜੀ ਬਾਹਰਦੀਨ।
ਹਾਂਜੀ,
ਹਾਂਜੀ, ਬਿਲੋਂਗ ਕਰਦੇ ਪਏ ਅਸੀਂ ਜੰਮੂ ਤੋਂ। ਤਿੰਨ ਸਾਲ ਤਿੰਨ ਸਾਲ ਹੋ ਗਏ ਸਾਨੂੰ ਇਹੀ ਰਿਕਸ਼ੇ ਦਾ ਕੰਮ ਕਰਦੇ ਅਤੇ ਅਤੇ ਨਾਲੇ ਹੁਣ ਸਾਨੂੰ ਇਹ ਚਲਾਨ ਹੋਣ ਦੇ ਪੰਜ ਪੰਜ ਹਜ਼ਾਰ ਦੇ। ਅਸੀਂ ਤਾਂ ਮੋਟਰਸਾਈਕਲ ਜੁਗਾੜੂ ਬਣਾ ਕੇ ਸ ਪੈਂਤੀ ਚਾਲੀ ਪੰਜਾਹ ਹਜ਼ਾਰ ਲਾ ਕੇ ਇਹ ਜੁਗਾੜੂ ਕੰਮ ਕੀਤਾ। ਹੁਣ ਮੋਟਰਸਾਈਕਲ ਲਾ ਕੇ ਚਲਾ ਤਿੰਨ ਸਾਲ ਹੋ ਗਏ ਚਲਾਉਂਦੇ ਇੱਕ ਰਿਕਸ਼ਾ ਹੀ, ਅਤੇ ਨਹੀਂ ਤਾਂ ਨਾਲੇ ਉਹ ਸਾਈਕਲ ਵਾਲਾ ਰਿਕਸ਼ਾ ਪਹਿਲੇ ਚਲਾਉਂਦੇ ਸੀ ਅਤੇ ਸਾਡਾ ਪਰਿਵਾਰ ਜਿਹੜਾ ਹੈਗਾ ਇੱਥੇ ਹੀ ਇੱਥੇ ਹੀ ਚੱਲਦਾ ਸੀ। ਹੁਣ ਇਹ ਚਲਾਨ ਕਰੀ ਜਾਂਦੇ ਅਤੇ ਆਪਣੇ ਹਿਸਾਬ ਨਾਲ।
ਅੱਛਾ, ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਸ ਕਰਦੇ ਪਏ ਕਿ ਅਸੀਂ ਜੁਗ ਜੋ ਰਿਕਸ਼ਾ ਚਲਾਉਂਦੇ ਪਏ ਸੀ ਅਸੀਂ ਤਾਂ ਉਹੀ ਚਲਾਨ ਸ ਸ ਸਰਕਾਰ ਬੰਦ ਕਰਦੀ ਪਈ।
ਸਰਕਾ ਜੁਗਾ ਇਹ ਜਿਹੜਾ।
ਹਾਂ, ਕੀ ਨਾਮ ਤੁਹਾਡਾ?
ਮੇਰਾ ਨਾਂ ਜੀ ਰਾਜੂ ਜੇ। ਆਪਾਂ ਇਹ ਕੰਮ ਕਰਦੇ ਪਏ ਆ ਜੀ, ਮੋਟਰਸਾਈਕਲ ਵਾਲਾ ਰੇੜ ਬਣਾਇਆ ਜੀ।
ਹਾਂ।
ਇਹ ਕੰਮ ਸਾਡਾ ਮਿਹਨਤ ਦਾ ਜੀ। ਸਵੇਰੇ ਸੱਤ ਅੱਠ ਵਜੇ ਲਾਈਨ ਕਰਦੇ ਆ, ਰਾਤ ਦਸ ਗਿਆਰਾਂ ਵਜੇ ਤੱਕ ਇਹੋ ਗੱਡੀ ਚਲਾ ਕੇ ਆਪਾਂ ਰੋਜੀ ਰੋਟੀ ਚਲਾਈਦਾ ਹੁੰਦਾ, ਆਪਣੀ ਫੈਮਿਲੀ ਚਲਾਉਣੀ ਹੈ, ਆਪਣੇ ਬੱਚੇ ਦੇਖਣੇ, ਸਾਰਾ ਕੁਝ ਵੇਖਣਾ, ਘਰ ਘਰ ਪਰਿਵਾਰ ਸਾਰਾ ਵੇਖ ਸੁਣ ਕੇ ਇਹ ਕੰਮ ਕਰਦੇ ਪਏ ਆ। ਹੁਣ ਸਾਡੀ ਸਰਕਾਰ ਆ, ਪੰਜਾਬ ਸਰਕਾਰ, ਇਹ ਕੋਈ ਪੰਗਾ ਪਾਇਆ ਗਿਆ, ਮੋਟਰਸਾਈਕਲ ਵਾਲਾ ਰੇੜਾ ਬੰਦ ਕਰਦੇ ਪਏ, ਫੜੇ ਜਾਣ ਡੇ ਆ। ਇਹ ਸਾਡੇ ਕੋਲੋਂ ਸਰਕਾਰ ਦੀ ਬੇਨਤੀ ਆ, ਹਾਈ ਕੋਰਟ ਵੱਲੋਂ ਬੇਨਤੀ ਆ, ਇਹ ਕੰਮ ਨਾ ਕਰਨ, ਕਿਉਂਕਿ ਸਾਡਾ ਵੀ ਇੱਕ ਉਹ ਆ ਕਿ ਚਲੋ ਆਪਣੇ ਕੋਲ ਇੰਨੇ ਪੈਸੇ ਤਾਂ ਹੈਗੇ ਨਹੀਂ, ਆਪਾਂ ਆਟੋ ਲੈ ਲਾਂਗੇ। ਕੋਈ ਆਪਣਾ ਗਰੀਬ ਬੰਦੇ, ਮਾੜੇ ਬੰਦੇ ਹੈਗੇ ਆ, ਪੰਦਰਾਂ ਵੀਹ ਹਜ਼ਾਰ ਦਾ ਮੋਟਰਸਾਈਕਲ ਲੈ ਕੇ, ਵੀਹ ਹਜ਼ਾਰ ਹੋਰ ਖਰਚ ਕੇ, ਤੀਹ ਪੈਂਤੀ ਹਜ਼ਾਰ ਖਰਚ ਕੇ ਇੱਕ ਮੋਟਰਸਾਈਕਲ ਦਾ ਰੇੜਾ ਬਣਾ ਲਿਆ। ਸਾਡੇ ਵੀ ਜਾਨ ਲੱਗਦੀ ਹੈ ਕਿ ਠੇਲਾ ਵੀ ਖਿੱਚਾਂਗੇ ਤਾਂ ਜਾਨ ਲੱਗਦੀ ਆ। ਇਹ 'ਚ ਆ ਗਾਹਕ ਵੀ ਹੁਣ ਵਪਾਰੀ ਵੀ ਹੈਗੇ ਆ, ਕਹਿੰਦੇ ਭਰਾ ਮੇਰਾ ਘੰਟੇ ਅੰਦਰ ਮਾਲ ਚਾਹੀਦਾ ਵਾ, ਠੇਲੇ ਨਾਲ ਮਾਲ ਜਾਣਾ ਨਹੀਂ, ਸਾਡੇ ਕੋਲ ਇੰਨੇ ਪੈਸੇ ਹੈਗੇ ਨਹੀਂ, ਆਪਾਂ ਛੋਟਾ ਹਾਥੀ ਲੈ ਲਾਂਗੇ। ਇਹ ਮੋਟਰਸਾਈਕਲ ਹੈਗਾ ਵਾ, ਮੋਟਰਸਾਈਕਲ ਆਪਾਂ ਘੰਟੇ ਦੇ ਵਿੱਚ ਮਾਲ ਪਹੁੰਚਾ ਦਿੰਦੇ ਆ, ਠੀਕ ਆ। ਕੋਈ ਇਹਦੇ ਇਤਰਾਜ਼ਗੀ ਨਹੀਂ। ਬਸ ਸਰਕਾਰ ਕੋਲੋਂ ਮੈਨੂੰ ਇੰਨਾ ਹੀ ਉਹ ਬੇਨਤੀ ਆ ਕਿ ਹਾਈ ਕੋਰਟ ਕੋਲੋਂ ਇੰਨੀ ਬੇਨਤੀ ਆ ਹੱਥ ਜੋੜ ਕੇ ਕਿ ਮੇਰਾ ਇਹ ਕੰਮ ਜਿਹੜਾ ਹੈਗਾ ਵਾ ਇਹ ਚੱਲਣ ਦੇਣ ਬਸ। ਬਸ ਇੰਨੀ ਮੰਗ ਆ ਸਾਡੀ, ਹੋਰ ਕੋਈ ਬਹੁਤ ਵੱਡੀ ਮੰਗ ਨਹੀਂ ਹੈਗੀ ਆ। ਆਪਾਂ ਕੋਈ ਸਮੈਕ ਤੇ ਵੇਚਦੇ ਨਹੀਂ ਪਏ, ਆਪਾਂ ਮਿਹਨਤ ਕਰਦੇ ਪਏ, ਫਿਰ ਰੋਟੀ ਖਾਂਦੇ ਪਏ ਆ। ਇਹ ਮਿਹਨਤ ਦਾ ਕੰਮ ਆ।
ਕਿੰਨਾ ਚਲਾਨ ਕਿੰਨਾ ਚਲਾਨ
ਚਾਰ ਪੰਜ ਸਾਲ ਹੋ ਗਏ ਸਾਡਾ ਕੰਮ ਕਰਦੇ ਜੀ, ਚਾਰ ਪੰਜ ਸਾਲ ਹੋ ਗਿਆ ਕੰਮ ਕਰਦੇ, ਇਹ ਅੱਜ ਤੱਕ ਕੋਈ ਇਹੋ ਜਿਹਾ ਰੋਗ ਤੇ ਹੋਇਆ ਨਹੀਂ। ਆਪਾਂ ਕੀ ਆ, ਪੰਜਾਹ ਦਾ ਪੈਟਰੋਲ ਪਾਇਆ, ਆਪਾਂ ਤਾਂ ਹਰ ਚੀਜ਼ ਕਾਨੂੰਨ ਦੇ ਵਿੱਚ ਰਹਿ ਕੇ ਕਰਦੇ ਪਏ ਆ। ਇਹ ਤੇ ਹੈ ਨਹੀਂ ਕਿ ਆਪਾਂ ਨਸ਼ਾ ਪੱਤੀ ਕਰਦੇ ਪਏ ਆ ਜਾਂ ਗਲਤ ਕੰਮ ਕਰਦੇ ਪਏ ਆ। ਕੋਈ ਗਲਤ ਕੰਮ ਸਾਡਾ ਹੈ ਨਹੀਂ, ਮਿਹਨਤ ਦਾ ਕੰਮ ਹੈ ਇਹ। ਇਹ 'ਚ ਵੀ ਮਿਹਨਤ ਲੱਗਦਾ, ਆਪਾਂ ਗੰਢਾਂ ਚੁੱਕਣੀਆਂ, ਇੱਥੇ ਲੱਦਣੀਆਂ, ਬਸ ਇਹੋ ਹੀ ਆ ਕਿ ਨਾਲ ਇਹਨੂੰ ਰੇੜਾ ਖਿੱਚਣਾ ਨਹੀਂ ਪੈਂਦਾ, ਐਕਸੀਲੇਟਰ ਮਾਰ ਕੇ ਸਾਨੂੰ ਜਾਣਾ ਹੁੰਦਾ ਵਾ। ਇਹ ਚੱਕਰ ਆ। ਬਸ ਸਰਕਾਰ ਕੋਲੋਂ ਮੈਨੂੰ ਇੰਨੀ ਕੁ ਬੇਨਤੀ ਆ ਕਿ ਇਹ ਇੰਨਾ ਕੰਮ ਨਾ ਕਰਾਉਣ ਤੇ ਮੈਨੂੰ ਜ਼ਿਆਦਾ ਵਾਧਾ ਹੋਏਗਾ। ਬਾਕੀ ਧੰਨਵਾਦ ਜੀ।
ਕਿੰਨਾ ਚਲਾਨ ਕੱਟੇ ਜਾ ਰਹੇ?
ਚਲਾਨ ਤੇ ਪੰਦਰਾਂ ਪੰਦਰਾਂ ਹਜ਼ਾਰ, ਵੀਹ ਵੀਹ ਹਜ਼ਾਰ, ਦਸ ਦਸ ਹਜ਼ਾਰ ਦਾ ਚਲਾਨ ਹੁੰਦਾ ਪਿਆ ਜੀ। ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਦਾ ਚਲਾਨ ਹੁੰਦਾ ਪਿਆ। ਅਸੀਂ ਪੰਦਰਾਂ ਪੰਦਰਾਂ ਹਜ਼ਾਰ ਕਿੱਥੋਂ ਭਰਾਂਗਾ ਜੀ? ਅਸੀਂ ਕਿੱਥੋਂ ਭਰਾਂਗਾ ਪੰਦਰਾਂ ਪੰਦਰਾਂ ਹਜ਼ਾਰ? ਆਪਾਂ ਹਜ਼ਾਰ ਰੁਪਏ, ਅੱਠ ਸੌ ਰੁਪਏ, ਨੌ ਸੌ ਰੁਪਏ ਦਿਹਾੜੀ ਪਾਉਂਦੇ ਪਏ ਹਾਂ। ਹਜ਼ਾਰ ਰੁਪਏ, ਦਸ ਹਜ਼ਾਰ, ਪੰਦਰਾਂ ਹਜ਼ਾਰ ਚਲਾਨ ਕੱਟ ਦੇਣਗੇ, ਆਪਾਂ ਕੀ ਕਰਾਂਗੇ? ਤੁਸੀਂ ਆਪ ਦੱਸੋ, ਸਾਡੀ ਫੈਮਿਲੀ ਕਿਸ ਤਰ੍ਹਾਂ ਚੱਲਣੀ ਹੈ? ਬੱਚੇ ਹੈਗੇ ਛੋਟੇ ਛੋਟੇ, ਨਿਆਣੇ ਹੈਗੇ, ਚਲੋ ਮੇਰੇ ਨਹੀਂ ਹੈਗੇ, ਬਾਕੀ ਹੋਰ ਜਿਹੜੇ ਚਲਾਉਂਦੇ ਪਏ ਉਹਦੇ ਹੈਗੇ ਨੇ, ਉਹਨਾਂ ਨੂੰ ਵੇਖਣਾ, ਪੜ੍ਹਾਉਣਾ, ਲਿਖਾਉਣਾ। ਹੁਣ ਆਪਾਂ ਇਹ ਕੰਮ ਮਜ਼ਦੂਰੀ ਕਰਦੇ ਪਏ, ਸਾਡੇ ਬੱਚੇ ਮਜ਼ਦੂਰੀ ਕਰਦੇ, ਸਾਨੂੰ ਥੋੜ੍ਹਾ ਚੰਗਾ ਲੱਗਣਾ ਜੀ। ਇਹ ਥੋੜ੍ਹੀ ਸਰਕਾਰ ਕੋਲੋਂ ਬੇਨਤੀ ਹੈਗੀ ਆ, ਹਾਈ ਕੋਰਟ ਕੋਲੋਂ ਬੇਨਤੀ ਹੈਗੀ ਜੇ ਕਿ ਇੰਨਾ ਕੰਮ ਥੋੜ੍ਹਾ ਆਪਣੀ ਸਹਿਯੋਗ ਕਰਨ, ਗਰੀਬ ਬੰਦਿਆਂ ਦਾ, ਮਾੜੇ ਬੰਦਿਆਂ ਦਾ ਸਹਿਯੋਗ ਕਰਨ, ਇਹ ਸਾਨੂੰ ਚਾਹੀਦਾ ਬਸ। ਬਾਕੀ ਜੀ ਧੰਨਵਾਦ ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਾਬਾ ਗੁਰਮੁਖ ਸਿੰਘ, ਪ੍ਰਧਾਨ ਰੇਹੜਾ ਘੋੜਾ ਟਾਂਗਾ ਠੇਲਾ ਰਿਕਸ਼ਾ ਮਜ਼ਦੂਰ ਯੂਨੀਅਨ ਪੰਜਾਬ। ਕਿਸੇ ਟਾਈਮ ਸਾਡਾ ਵਿਰਸਾ ਜਿਹੜਾ ਹੁੰਦਾ ਸੀ, ਰੇਹੜਾ ਘੋੜਾ ਹੁੰਦਾ ਸੀ, ਪੁਰਾਣਾ ਵਿਰਸਾ ਟੋਆ ਢੋਆਈ ਦਾ, ਰੇਹੜਾ ਘੋੜਾ, ਠੇਲਾ ਰਿਕਸ਼ਾ, ਖੋਤੀ ਜਿਹੜਾ ਬੈਲ ਗੱਡਾ ਹੁੰਦਾ ਸੀ ਅਤੇ ਠੇਲਾ ਰਿਕਸ਼ਾ ਹੁੰਦਾ ਸੀ। ਮਸ਼ੀਨਰੀ ਦਾ ਯੁੱਗ ਆਉਣ ਕਰਕੇ ਹਰ ਵਪਾਰੀ ਇਹ ਚਾਹੁੰਦਾ ਸੀ ਕਿ ਸਾਡਾ ਮਾਲ ਜਿਹੜਾ ਜਲਦੀ ਜਲਦੀ ਪਹੁੰਚੇ। ਅੱਜ ਦੇ ਜ਼ਮਾਨੇ ਵਿੱਚ ਛੋਟਾ ਹਾਥੀ ਦੀ ਕੀਮਤ ਦਸ ਲੱਖ ਰੁਪਇਆ, ਦਸ ਲੱਖ ਰੁਪਇਆ ਜਿਹੜਾ ਗਰੀਬ ਦਾ ਮਜ਼ਦੂਰ ਉਹ ਕੱਢਣਾ ਬੜਾ ਔਖਾ, ਕਿਉਂਕਿ ਇਹ ਜਿਹੜਾ ਅੱਜ ਕਮਾਉਂਦਾ ਅੱਜ ਹੀ ਖਾਂਦਾ ਹੈ। ਇਸ ਕਰਕੇ ਦੋ ਹਜ਼ਾਰ ਬਾਈ ਦੇ ਹਰ ਇਨਸਾਨ ਨੇ ਕੋਈ ਠੇਲਾ ਪੁਰਾਣਾ ਲੈ ਕੇ ਨਾਲ ਮੋਟਰਸਾਈਕਲ ਲਾ ਕੇ ਅਤੇ ਆਪਣਾ ਜੁਗਾੜ ਸਿਸਟਮ ਬਣਾ ਲਿਆ। ਦੋ ਹਜ਼ਾਰ ਬਾਈ ਦੇ ਵਿੱਚ ਉਦੋਂ ਵੀ ਇਹ ਜਿਹੜੇ ਪੱਖ ਉੱਠਿਆ ਸੀ, ਇਹਨੂੰ ਬੰਦ ਕਰਨ ਦੇ ਆਰਡਰ ਆਏ ਸੀ, ਪਰ ਲੇਕਿਨ ਪੰਜਾਬ ਸਰਕਾਰ ਨੇ ਵਾਪਸ ਲੈ ਲਿਆ ਔਰ ਅਸੀਂ ਮਤਲਬ ਕੰਮ ਕਰਨ ਲੱਗ ਪਏ। ਇੱਕ ਸਾਲ ਸਾਨੂੰ ਰਾਹਤ ਮਿਲੀ। ਪਰ ਦੁੱਖ ਦੀ ਗੱਲ ਹੈ, ਮੈਂ ਆਪਣੇ ਯੂਨੀਅਨ ਵਰਕਰਾਂ ਸਾਰਿਆਂ ਨੂੰ ਬੇਨਤੀ ਕਰਦਾ ਰਿਹਾ ਵਾਂ ਕਿ ਆਪਣੇ ਹਾਈ ਕੋਰਟ ਦਾ ਪੱਖ, ਆਪਣੀ ਤਲਵਾਰ ਲਟਕਦੀ, ਆਪਾਂ ਉਹਦਾ ਰਿਪਲਾਈ ਦਈਏ। ਕਿਸੇ ਨੇ ਵੀ ਮੇਰੀ ਗੱਲ ਨੂੰ ਐਕਸੈਪਟ ਨਹੀਂ ਕੀਤਾ, ਸਾਰੇ ਮਜ਼ਦੂਰੀ ਕਰਦੇ ਰਹੇ। ਅੱਜ ਜਦੋਂ ਹਾਈ ਕੋਰਟ ਦੀ ਜਿਹੜੀ ਤਲਵਾਰ ਸੀ ਸਾਡੇ ਉੱਤੇ ਗਿਰ ਗਈ ਤਾਂ ਸਾਨੂੰ ਪਤਾ ਲੱਗਾ, ਔਰ ਇਸ ਟਾਈਮ ਬੰਦਾ ਬੰਦਾ ਵੀਹ ਵੀਹ ਹਜ਼ਾਰ ਰੁਪਏ ਦੇ ਚਲਾਨ ਕਰਨ ਡੇ ਆ, ਜਿੱਥੇ ਵੀ ਕੋਈ ਮਿਲਦਾ ਵਾ। ਲੋਕਾਂ ਨੇ ਆਪਣੇ ਜੁਗਾੜ ਸਿਸਟਮ ਘਰ ਰੱਖੇ ਹੋਏ ਆ। ਮੈਂ ਇੱਕ ਛੋਟੀ ਮੇਰੀ ਬੇਨਤੀ ਹਾਈ ਕੋਰਟ ਦੇ ਗਾੜੀ, ਸਾਰੇ ਆਈ ਪੀ ਐਸ ਅਫਸਰਾਂ ਦੇ ਗਾੜੀ, ਅਗਰ ਜਿਹੜਾ ਘੋੜਾ ਵਾਹ ਕੇ ਆਪਣਾ ਪਰਿਵਾਰ ਪਾਲਣਾ ਗੈਰ ਕਾਨੂੰਨਨ ਹੈ, ਅਗਰ ਜੁਗਾੜ ਠੇਲਾ ਵਾਹ ਕੇ, ਜੁਗਾੜ ਸਿਸਟਮ ਵਾਹ ਕੇ ਚਲਾ ਕੇ ਆਪਣਾ ਪਰਿਵਾਰ ਪਾਲਣਾ ਗੈਰ ਕਾਨੂੰਨਨ ਹੈ, ਅਗਰ ਠੇਲਾ ਰਿਕਸ਼ਾ ਵਾਹ ਕੇ ਆਪਣਾ ਪਰਿਵਾਰ ਪਾਲਣਾ ਗੈਰ ਕਾਨੂੰਨਨ ਹੈ, ਤੇ ਕਾਨੂੰਨਨ ਕੀ ਆ? ਮੈਂ ਹਾਈ ਕੋਰਟ ਦੇ ਗਾੜੀ ਮਿੰਨਤ ਕਰਦਾ, ਅਸੀਂ ਆਪਣਾ ਪੱਖ ਹਾਈ ਕੋਰਟ ਧਰਿਆ ਵਾ। ਮੈਨੂੰ ਉਮੀਦ ਹੈ ਕਿ ਹਾਈ ਕੋਰਟ ਸਾਡੇ ਵਿੱਚ ਸਾਡੇ ਪੱਖ ਵਿੱਚ ਫੈਸਲਾ ਲਏਗੀ ਔਰ ਪੰਜਾਹ ਹਜ਼ਾਰ ਤੋਂ ਵੱਧ ਪੰਜਾਬ ਦੇ ਵਿੱਚ ਇਹ ਰੁਜ਼ਗਾਰ ਕਰ ਰਹੇ ਨੇ। ਅਗਰ ਅੱਜ ਇਹ ਬੰਦ ਹੋ ਗਏ, ਪੰਜਾਹ ਹਜ਼ਾਰ ਜਿਹੜੇ ਪਰਿਵਾਰ ਭੁੱਖੇ ਮਰਨਗੇ। ਹਰ ਪਰਿਵਾਰ ਦੇ ਮਗਰ ਪੰਜ ਚਾਰ ਜੀ ਹੈਗੇ ਆ। ਇਹ 'ਚ ਐਸੇ ਬੱਚੇ ਆ ਜਿਹਨਾਂ ਬੀਟੈਕ ਕੀਤੀ, ਐਮ ਏ ਕੀਤੀ, ਉਹ ਵੀ ਕਾਰੋਬਾਰ ਨਾ ਮਿਲਣ ਕਰਕੇ ਉਹ ਵੀ ਇਹ ਸਿਸਟਮ, ਜੁਗਾੜ ਸਿਸਟਮ ਚਲਾ ਕੇ ਆਪਣਾ ਪਰਿਵਾਰ ਪਾਲਣ ਡਏ ਆ। ਮੈਂ ਹਾਈ ਕੋਰਟ ਦੇ ਗਾੜੀ ਬੇਨਤੀ ਕਰਦਾ ਤੇ ਪੰਜਾਬ ਸਰਕਾਰ ਦੇ ਇੱਕ ਸਾਨੂੰ ਮਾਨਤਾ ਪ੍ਰਾਪਤ ਮਿਲਣੀ ਚਾਹੀਦੀ ਆ ਇਹ ਜੁਗਾੜ ਸਿਸਟਮ ਨੂੰ, ਜਿੱਦਾਂ ਰੇਹੜਾ ਘੋੜਾ ਚਾਲਕ ਨੂੰ ਸੀ ਪਹਿਲੇ। ਇੱਕ ਗੱਲ ਮੈਂ ਹੋਰ ਕਹਿੰਦਾ, ਪਹਿਲੇ ਜ਼ਮਾਨੇ ਦੇ ਸਮੇਂ ਦੇ ਵਿੱਚ ਆਵਾਜਾਈ ਦਾ ਸਾਧਨ ਸੀ ਟਾਂਗਾ ਹੁੰਦਾ ਸੀ। ਆਈ ਪੀ ਐਸ ਅਫਸਰਾਂ ਦੇ ਜਿਹੜੇ ਸੀ ਬੱਚੇ, ਉਹ ਵੀ ਟਾਂਗਿਆਂ 'ਤੇ ਪੜ੍ਹਨ ਵਾਸਤੇ ਸਕੂਲ ਜਾਂਦੇ ਸੀ। ਹੁਣ ਯੁੱਗ ਮਸ਼ੀਨੀ ਦਾ ਆ ਗਿਆ ਵਾ, ਇਸ ਕਰਕੇ ਮਸ਼ੀਨੀ ਦੇ ਯੁੱਗ ਆਉਣ ਕਰਕੇ ਹਰ ਵਪਾਰੀ ਦੀ ਮੰਗ ਹੈ ਕਿ ਸਾਨੂੰ ਮਾਲ ਜਲਦੀ ਪਹੁੰਚੀਦਾ। ਇਹਨਾਂ ਗਰੀਬ ਲੋਕਾਂ ਨੇ ਅੱਜ ਪੁਰਾਣਾ ਠੇਲਾ ਲੈ ਕੇ, ਇਹੋ ਜਿਹਾ ਲੈ ਕੇ ਮੋਟਰਸਾਈਕਲ ਲਾ ਦਿੱਤਾ ਵਾ, ਜਿਹਦੇ ਦਸ ਵੀਹ ਹਜ਼ਾਰ ਰੁਪਏ ਨਾਲ ਰੁਜ਼ਗਾਰ ਸਿਸਟਮ ਬਣ ਜਾਂਦਾ ਵਾ। ਮੈਂ ਕਹਿ ਰਿਹਾ ਕਿ ਅਗਰ ਗੁਨਾਹ ਹੈ ਮਜ਼ਦੂਰੀ ਕਰਕੇ ਪਰਿਵਾਰ ਪਾਲਣਾ, ਅਸੀਂ ਕੋਈ ਕ੍ਰਾਈਮ ਨਹੀਂ ਕਰ ਰਹੇ, ਕੋਈ ਗਲਤ ਕੰਮ ਨਹੀਂ ਕਰ ਰਹੇ, ਮਜ਼ਦੂਰੀ ਕਰ ਰਹੇ ਹਾਂ, ਫਿਰ ਸਾਨੂੰ ਕਿਉਂ ਦੁਖੀ ਹੋਣਾ? ਹੀ ਆਪਣਾ ਪੱਖ ਰੱਖਿਆ। ਮੈਨੂੰ ਉਮੀਦ ਹੈ ਕਿ ਸਾਡਾ ਪੱਖ ਸੁਣ ਕੇ ਹਾਈ ਕੋਰਟ ਸ਼ੁੱਕਰਵਾਰ ਵਾਲੇ ਦਿਨ ਸਾਨੂੰ ਰਾਹਤ ਦੇਗੀ। ਪਹਿਲਾਂ ਹੀ ਪੱਖ ਨਹੀਂ ਸੀ ਰੱਖਿਆ, ਜਿਸ ਕਾਰਨ ਅਸੀਂ ਸਾਡੇ ਤੇ ਜਿਹੜੀ ਤਲਵਾਰ ਸੀ ਹਾਈ ਕੋਰਟ ਦੀ ਉਹ ਗਿਰੀ। ਅਨਪੜ੍ਹਤਾ ਸਮਝ ਲਓ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।